ਮੇਰੇ ਬੇਟੇ ਨੇ ਦੇਸ਼ ਦੀ ਖਾਤਰ ਸ਼ਹੀਦ ਹੋ ਗਿਆ, ਕੀ ਇਹਨੂੰ ਸ਼ਹੀਦ ਦਾ ਦਰਜਾ ਨਾ ਦਿੱਤਾ ਜਾਵੇ? ਇਹ ਸਰਕਾਰਾਂ ਨੂੰ ਇੰਨਾ ਨਹੀਂ ਪਤਾ, ਉਹਨਾਂ ਨੇ ਜਿਨ੍ਹਾਂ ਨੇ ਸ਼ਰਾਬ ਪੀ ਕੇ ਆਪਦੀ ਮੌਤ ਆਪਦੇ ਹੱਥੀਂ ਖਰੀਦੀ ਅਤੇ ਉਹਨਾਂ ਨੂੰ ਮਿੰਟ ਹੀ ਲਾਇਆ, ਦਸ ਦਸ ਲੱਖ ਰੁਪਈਆ ਵੀ ਸਰਕਾਰੀ ਨੌਕਰੀ ਦਾ ਵੀ ਐਲਾਨ ਕਰਤਾ। ਕੀ ਮੇਰੇ ਪੁੱਤ, ਇੱਕ ਮੇਰਾ ਬੇਟਾ ਨਾਲ ਬੈਠਾ, ਹਾਂਜੀ, ਅਸੀਂ ਤਿੰਨ ਜੀ ਪਰਿਵਾਰ ਦੇ ਵਿੱਚ ਰਹਿ ਗਏ ਜੀ। ਵੱਡਾ ਬੇਟਾ ਸਾਡਾ ਸਾਢੇ ਵੀਹ ਸਾਲ ਦਾ, ਮੇਰਾ ਪੁੱਤ ਜਹਾਨ ਤੋਂ ਤੁਰ ਗਿਆ, ਮੈਨੂੰ ਪੁੱਤ ਵਾਪਸ ਨਹੀਂ ਮਿਲਣਾ। ਮੈਂ ਉਹਨਾਂ ਚਿਰ ਉਹਦੀਆਂ ਅਸਥੀਆਂ ਜਲ ਪ੍ਰਵਾਹ ਨਹੀਂ ਕਰੂੰਗੀ ਜਿੰਨਾ ਚਿਰ ਸਾਡੀ ਕੋਈ ਵੀ ਸੁਣਵਾਈ ਨਾ ਹੋਵੇ।
ਕਿਹੜੇ ਮਤਲਬ ਕਿ ਕੀ ਚਾਹੁੰਦੇ ਹੋ ਕਿ ਕਿਸ ਤਰੀਕੇ ਦੀ ਸੁਣਵਾਈ ਤੁਸੀਂ ਚਾਹੁੰਦੇ ਹੋ? ਕਿੰਨਾ ਚਿਰ ਜਿਹੜੀਆਂ ਅਸਥੀਆਂ ਤੁਸੀਂ ਨਹੀਂ ਜਲ ਪ੍ਰਵਾਹ ਕਰੋਗੇ? ਕਿਹੜੀਆਂ ਮੰਗਾਂ ਨੇ?
ਅਸੀਂ ਇੱਕ ਤਾਂ ਚਾਹੁੰਦੇ ਹਾਂ ਕਿ ਅਗਨੀਵੀਰ ਸਕੀਮ ਬੰਦ ਕੀਤੀ ਜਾਵੇ। ਜੇ ਅਗਨੀਵੀਰ ਰੱਖਣੀ ਆ, ਜਿੰਨਾ ਚਿਰ ਉਹ ਚਾਰ ਸਾਲ ਪੱਕੇ ਨਹੀਂ ਕਰਦੇ ਉਹਨਾਂ ਨੂੰ, ਚਾਰ ਸਾਲ ਤੋਂ ਬਾਅਦ ਉਹਨਾਂ ਨੂੰ ਬਾਰਡਰਾਂ 'ਤੇ ਨਾ ਭੇਜਿਆ ਜਾਵੇ, ਉਹਨਾਂ ਨੂੰ ਬਾਰਡਰਾਂ 'ਤੇ ਨਾ ਭੇਜਿਆ ਜਾਵੇ।
ਕਿੰਨਾ ਸਮਾਂ ਹੋਇਆ ਸੀ ਆਕਾਸ਼ਦੀਪ ਨੂੰ ਭਰਤੀ ਹੋਏ ਨੂੰ?
ਉਹਨੂੰ ਪੌਣੇ ਦੋ ਸਾਲ ਹੋਏ ਸੀ ਜੀ।
ਪੌਣੇ ਦੋ ਸਾਲ ਹੋਏ ਸੀ।
ਹਾਂਜੀ, ਪੌਣੇ ਦੋ ਸਾਲ।
ਤੇ ਉੱਥੇ ਡਿਊਟੀ ਕਿੰਨੇ ਸਮੇਂ ਤੋਂ ਕਰ ਰਿਹਾ ਸੀ ਬਾਰਡਰ ਤੇ?
ਉੱਥੇ ਉਹਨੂੰ ਸੱਤ ਮਹੀਨੇ ਹੋ ਗਏ ਸੀ ਜੀ।
ਸੱਤ ਮਹੀਨੇ ਤੋਂ।
ਹਾਂਜੀ, ਸੱਤ ਮਹੀਨੇ।
ਤੁਹਾਡੀ ਅਕਸਰ ਗੱਲਬਾਤ ਹੁੰਦੀ ਸੀ, ਦੱਸਦਾ ਸੀ ਹਾਲਾਤ ਉੱਥੋਂ ਦੇ ਕੀ ਹੁੰਦੇ?
ਹਾਂਜੀ ਹਾਂਜੀ, ਸਾਨੂੰ ਵੈਸੇ ਹਾਲਾਤ ਨਹੀਂ ਸੀ ਕਦੇ ਦੱਸੇ ਬੱਚੇ ਨੇ ਵੀ, ਕਹਿੰਦਾ ਸੀ ਮੰਮਾ ਵੀ ਅਸੀਂ ਸਾਰੀ ਗੱਲ ਦੱਸ ਨਹੀਂ ਸਕਦੇ, ਪਰ ਉਹ ਚੱਲ ਉਹਦਾ ਥੋੜ੍ਹੀ ਬਹੁਤੀ ਗੱਲ ਹੁੰਦੀ ਸੀ ਫੋਨ 'ਤੇ, ਇੰਨਾ ਜ਼ਰੂਰ ਕਹਿੰਦਾ ਸੀ ਵੀ ਮੰਮਾ ਠੀਕ ਆ, ਹੈ ਬਾਰਡਰ 'ਤੇ ਹੀ ਆ ਮੰਮਾ, ਹੈ ਬਾਰਡਰ 'ਤੇ ਹੀ ਆ, ਪਰ ਚਲੋ ਠੀਕ ਆ, ਬਸ ਇੰਨਾ ਕਹਿ ਕੇ ਅਤੇ ਫੋਨ ਕੱਟ ਦਿੰਦਾ ਸੀ। ਇੱਕ ਦਿਨ ਡੈਥ ਤੋਂ ਪਹਿਲਾਂ ਵੀ ਇੱਕ ਦਿਨ ਰਾਤ ਨੂੰ ਵੀਡੀਓ ਕਾਲ ਆਉਂਦੀ ਆ, ਵਧੀਆ ਗੱਲਬਾਤ ਕਰਦਾ। ਸੁਬਾਹ ਨੂੰ ਸਾਨੂੰ ਸੁਬਾਹ ਉਹਦੀ ਮੌਤ ਦੱਸਦੇ ਆ ਕਿ ਪੰਜ ਵਜੇ ਦੀ ਹੋਈ ਸੀ, ਸਾਨੂੰ ਦਸ ਵਜੇ ਕਾਲ ਆਉਂਦੀ ਆ। ਅਸੀਂ ਮਾਪੇ ਵਿਲਕਦੇ ਹਾਂ, ਸਾਨੂੰ ਪੁੱਤ ਨਹੀਂ ਮਿਲਣਾ। ਮੈਂ ਇਹੋ ਹੀ ਬੇਨਤੀ ਕਰਦੀ ਹਾਂ ਹੱਥ ਜੋੜ ਕੇ ਕਿ ਅਗਨੀਵੀਰ ਸਕੀਮ ਬੰਦ ਕੀਤੀ ਜਾਵੇ। ਮੇਰਾ ਪੁੱਤ ਜਾਨ ਤੋਂ ਚਲਾ ਗਿਆ, ਪਰ ਹੋਰ ਕਿਸੇ ਮਾਂ ਦਾ ਪੁੱਤ ਚਾਰ ਸਾਲਾਂ ਵਾਲੀ ਭਰਤੀ ਦੇ ਵਿੱਚ ਨਾ ਸ਼ਹੀਦ ਹੋ ਕੇ ਨਾ ਵਾਪਸ ਆਵੇ। ਮੈਂ ਉਹਨਾਂ ਚਿਰ ਅਸਥੀਆਂ ਜਲ ਪ੍ਰਵਾਹ ਨਹੀਂ ਕਰੂੰਗੀ ਜਿੰਨਾ ਚਿਰ ਮੇਰੇ ਪੁੱਤ ਨੂੰ ਮਾਣ ਸਨਮਾਨ ਨਹੀਂ ਦਿੱਤਾ ਜਾਊਗਾ, ਜਿੰਨਾ ਚਿਰ ਮੇਰੇ ਪੁੱਤ ਦਾ ਮਾਣ ਸਨਮਾਨ ਨਹੀਂ ਦਿੱਤਾ ਜਾਂਦਾ।
ਅੱਛਾ, ਇਹਦੇ ਬਾਬਤ ਕਿਸੇ ਪ੍ਰਸ਼ਾਸਨ ਨਾਲ ਤੁਸੀਂ ਗੱਲਬਾਤ ਕੀਤੀ ਹੈ ਜਾਂ ਤੁਹਾਡੇ ਪਰਿਵਾਰ ਨੇ ਕਿ ਕੀ ਕਾਰਨ ਹੈ, ਕਿਉਂ ਨਹੀਂ ਸਨਮਾਨ ਮਿਲ ਰਿਹਾ, ਜਾਂ ਤੁਹਾਨੂੰ ਕਾਰਨ ਪਤਾ ਲੱਗਿਆ ਕਿ ਜਿਹੜਾ ਉੱਥੇ ਕੀ ਘਟਨਾ ਵਾਪਰਦੀ ਹੈ ਬਾਰਡਰ ਤੇ, ਦੱਸਿਆ ਗਿਆ ਤੁਹਾਨੂੰ ਕੁਛ?
ਨਹੀਂ ਜੀ, ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੈਂ ਤਾਂ ਠੀਕ ਨਹੀਂ ਸੀ ਅਤੇ ਮੈਨੂੰ ਤਾਂ ਕਿਸੇ ਗੱਲ ਦਾ ਵੀ ਪਤਾ ਨਹੀਂ ਪੁੱਤ। ਅੱਜ ਤੁਸੀਂ ਆਏ ਹੋ, ਸਾਡੀ ਸੁਣਵਾਈ ਹੋਈ ਆ, ਨਹੀਂ ਤਾਂ ਕੋਈ ਵੀ ਸਾਡੇ ਕੋਲੋਂ ਪੁੱਛ ਗਿੱਛ ਨਹੀਂ ਕੀਤੀ ਗਈ ਕਿਸੇ ਤਰ੍ਹਾਂ ਦੀ। ਹਾਂਜੀ।
ਕਿਵੇਂ ਦੇਖਦੇ ਹੋ ਜੀ, ਜਿਵੇਂ ਆਸੇ-ਪਾਸੇ ਆਪਾਂ ਦੇਖ ਰਹੇ ਹਾਂ ਨੌਜਵਾਨ ਬੈਠੇ ਆ, ਕਿ ਲੱਗਦਾ ਵੀ ਅਗਨੀਵੀਰ ਸਕੀਮ ਤਹਿਤ ਕੋਈ ਭੇਜੂਗਾ ਆਪਣੇ ਬੱਚਿਆਂ ਨੂੰ ਵੀ ਜੇ ਆਹ ਕੁਝ ਵਾਪਰਨ ਲੱਗ ਗਿਆ?
ਬਿਲਕੁਲ ਭੇਜਾਂਗੇ, ਭੇਜਣ ਲਈ ਅਸੀਂ ਮਾਵਾਂ ਤਿਆਰ ਹਾਂ। ਸਤਿਗੁਰ ਨੇ ਬੱਚਿਆਂ ਦੀ ਦਾਤ ਦਿੱਤੀ ਹੈ ਪੁੱਤਾਂ ਦੀ, ਅਸੀਂ ਦੇਸ਼ ਦੇ ਉੱਤੋਂ ਕੌਮ ਤੋਂ ਵਾਰਨ ਲਈ ਤਿਆਰ ਹਾਂ, ਪਰ ਇਹ ਚੀਜ਼ ਨਹੀਂ ਸਾਨੂੰ ਬਰਦਾਸ਼ਤ ਕਿ ਸਾਡੇ ਪੁ ਬੱਚੇ ਨਾਲ ਤਾਂ ਗੋਲੀਆਂ ਖਾ ਲੈਣ ਸਰਹੱਦਾਂ 'ਤੇ, ਨਾਲੇ ਸਾਡੇ ਬੱਚਿਆਂ ਨੂੰ ਸ਼ਹੀਦ ਦਾ ਦਰਜਾ ਨਾ ਦਿੱਤਾ ਜਾਵੇ, ਜਾਂ ਨੌ ਮਹੀਨਿਆਂ ਦੀ ਤਿਆਰੀ ਕਰਾ ਕੇ ਟ੍ਰੇਨਿੰਗ ਦੇ ਕੇ ਬੱਚਿਆਂ ਨੂੰ ਸਰਹੱਦਾਂ 'ਤੇ ਭੇਜਤਾ। ਫੁੱਲ ਵਰਗੇ ਬੱਚੇ ਨੂੰ ਸਾਡੇ ਨੂੰ ਮੁੱਠੀ ਇੱਕ ਹੱਡੀਆਂ ਦੀ ਲਿਆ ਕੇ ਸਾਡੇ ਅੱਗੇ ਰੱਖਤੀ। ਅਸੀਂ ਮਾਵਾਂ ਕਿਹੜੇ ਢਿੱਡ 'ਚ ਪਾਈਏ ਏਡੇ ਏਡੇ ਸੱਤ ਸੱਤ ਫੁੱਟ ਦੇ ਪੁੱਤ? ਅਸੀਂ ਵਾਰਨ ਨੂੰ ਤਿਆਰ ਹਾਂ। ਪਹਿਲੇ ਦਿਨ ਹੀ ਅਸੀਂ ਕਫਨ ਬੰਨ੍ਹ ਕੇ ਤੋਰਤਾ ਘਰੋਂ ਜਦੋਂ ਉਹਨੂੰ, ਅਤੇ ਅੱਜ ਸਾਨੂੰ ਇਹ ਕਿਹਾ ਜਾਂਦਾ ਵੀ ਹਾਂ ਇੱਕ ਘਟਨਾ ਵਾਪਰ ਗਈ। ਕਿਉਂ ਵਾਪਰ ਗਈ ਘਟਨਾ ਬਈ? ਅਸੀਂ ਕਿੱਥੇ ਜਾਈਏ, ਕਿਹੜੇ ਢਿੱਡ 'ਚ ਪਾਈਏ ਅਸੀਂ ਮਾਵਾਂ? ਗੁਰੂ ਗੋਬਿੰਦ ਸਿੰਘ ਨੇ ਸੇਧ ਦਿੱਤੀ ਹੈ ਸਾਨੂੰ, ਉਹਨੇ ਆਪਦੇ ਚਾਰ ਪੁੱਤ ਵਾਰੇ ਆ, ਉਹਦੀ ਕੋਈ ਉਹਦੀ ਉਹਦੇ ਅੱਗੇ ਕੋਈ ਸਭ ਸਭ ਉਹਦੇ ਤੋਂ ਹਾਰੇ ਅਸੀਂ, ਹੈ ਨਾ। ਪਰ ਇੱਕ ਉਹਦੀ ਸਿਹਤ ਦੇ ਚੱਲਦੇ ਹੋਏ ਅਸੀਂ ਮਾਵਾਂ ਆਪਦੇ ਪੁੱਤ ਕੌਮ ਤੋਂ ਵਾਰਨ ਨੂੰ ਤਿਆਰ ਹਾਂ, ਪਰ ਇੱਦਾਂ ਨਹੀਂ ਸਾਡੇ ਬੱਚਿਆਂ ਨਾਲ ਨਾ ਇਨਸਾਫੀ ਹੋਣੀ ਚਾਹੀਦੀ ਕਿਸੇ ਮਾਂ ਦੇ ਪੁੱਤਾਂ ਨਾਲ ਕਿ ਘਰੋਂ ਤੁਸੀਂ ਲੈ ਗਏ ਹੋ ਫੌਜੀ ਕਹਿ ਕੇ, ਸਾਨੂੰ ਨਹੀਂ ਪਤਾ ਉਹ ਅਗਨੀਵੀਰ ਕੀ ਆ, ਸਾਨੂੰ ਨਹੀਂ ਪਤਾ ਤੁਸੀਂ ਉਹਨਾਂ ਨੂੰ ਕੀ ਕਹਿ ਰਹੇ ਹੋ, ਕਿੱਥੇ ਭੇਜ ਰਹੇ ਹੋ। ਅਸੀਂ ਘਰੋਂ ਤੋਰਤਾ, ਅੱਜ ਤੁਸੀਂ ਇਹ ਕਹਿ ਤਾ ਕਿ ਇੱਕ ਘਟਨਾ ਵਾਪਰ ਗਈ ਜੀ, ਤੁਹਾਡਾ ਬੱਚਾ ਠੀਕ ਹੈ, ਇੱਕ ਮੂੰਹ ਨਾਲ ਕਹਿ ਤਾ ਇੱਕ ਵੀ ਤੁਹਾਡਾ ਬੱਚੇ ਨੂੰ ਗੋਲੀ ਲੱਗ ਗਈ ਭਾਈ, ਇੱਦਾਂ ਹੋ ਨਹੀਂ। ਸ਼ਹੀਦ ਪੱਕੇ ਤੌਰ 'ਤੇ ਸ਼ਹੀਦ ਸਾਨੂੰ ਚਾਹੀਦਾ ਬੱਚੇ ਦਾ, ਜੋ ਨਾਮ ਨੇਕੀ ਜੋ ਦੇਣੀ ਹੈ ਤੁਸੀਂ। ਅਸੀਂ ਪੁੱਤ ਵਾਰਿਆ ਕੌਮ ਤੋਂ, ਕੋਈ ਦੇ ਕੇ ਦੇਖੇ, ਕਵੇ ਕੋਈ ਐਮ ਐਲ ਏ, ਕਵੇ ਕੋਈ ਲੀਡਰ ਆ ਕੇ ਕੋਈ ਬੋਲੇ ਵੀ ਹਾਂ ਮੈਂ ਪੁੱਤ ਦਿੰਦਾ, ਦੇ ਕੇ ਦੇਖੋ। ਕਹਿ ਦੇਣਾ ਸੌਖਾ ਨਾ ਵੀ ਕੋਈ ਨਾ ਤੁਸੀਂ ਸਬਰ ਕਰੋ। ਕਿਹੜਾ ਸਬਰ ਕਰੀਏ ਅਸੀਂ? ਕਿਹੜੇ ਢਿੱਡ 'ਚ ਪਾਈਏ ਅਸੀਂ ਏਡੇ ਏਡੇ ਪੁੱਤ ਅਸੀਂ? ਕੀ ਗੱਲ, ਕਿਉਂ ਬਈ, ਕਾਹਤੋਂ ਨਹੀਂ ਦਰਜਾ ਦਿੱਤਾ ਜਾ ਰਿਹਾ ਸਾਡੇ ਬੱਚਿਆਂ ਨੂੰ? ਸਾਨੂੰ ਦਰਜਾ ਚਾਹੀਦਾ। ਅਗਨੀਵੀਰ ਭਰਤੀ ਬੰਦ ਕੀਤੀ ਜਾਵੇ, ਰੈਗੂਲਰ ਲਿਜਾਣੇ ਹੈ। ਅਸੀਂ ਮਾਵਾਂ ਤਿਆਰ ਆ ਆਪਦੇ ਪੁੱਤਾਂ ਦੇ ਸਿਰ 'ਤੇ ਕਫਨ ਬੰਨ੍ਹਣ, ਅਸੀਂ ਭੇਜਾਂਗੇ।
ਮਤਲਬ ਕੰਮ ਤਾਂ ਉਹੀ ਕਰ ਰਹੇ ਆ, ਮਤਲਬ ਉੱਥੇ ਜਾ ਕੇ ਕੰਮ ਤਾਂ
ਬਿਲਕੁਲ ਕਰ ਰਹੇ ਆ, ਬਿਲਕੁਲ ਕਰ ਰਹੇ ਆ, ਬਿਲਕੁਲ ਕਰ ਰਹੇ।
ਡਿਊਟੀ ਵੀ ਸੇਮ ਦੇ ਰਹੇ।
ਅੱਛਾ, ਚਾਰ ਸਾਲ ਲਈ ਜੇ ਤੁਸੀਂ ਕੱਚੇ ਰੱਖ ਰਹੇ ਹੋ ਤਾਂ ਚਾਰ ਸਾਲ ਲਈ ਸਾਡੇ ਬੱਚਿਆਂ ਨੂੰ ਹਿਫਾਜ਼ਤ ਵਿੱਚ ਰੱਖੋ, ਪੂਰੀ ਟ੍ਰੇਨਿੰਗ ਦਿਓ, ਪੂਰੀ ਤਿਆਰੀ ਨਾਲ ਭੇਜੋ ਉਹਨਾਂ ਨੂੰ ਤੁਸੀਂ ਬਾਰਡਰਾਂ 'ਤੇ। ਅਸੀਂ ਲੜਨ ਲਈ ਭੇਜ ਰਹੇ ਹਾਂ, ਕੌਮ ਦੀ ਰੱਖਿਆ ਲਈ ਭੇਜ ਰਹੇ ਹਾਂ ਨਾ, ਅਤੇ ਫਿਰ ਤੁਸੀਂ ਤਾਂ ਉਹਨਾਂ ਨੂੰ ਨੌ ਸਾਲ ਦੀ ਟ੍ਰੇਨਿੰਗ ਦੇ ਕੇ ਬੱਚਿਆਂ ਨੂੰ ਭੇਜਤਾ ਜੀ ਸਰਹੱਦਾਂ 'ਤੇ, ਕੀ ਗੋਲੀਆਂ ਖਾਣ ਲਈ, ਕਿ ਇਸ ਲਈ ਕਿ ਉਹ ਡੱਬੇ 'ਚ ਬੰਦ ਹੋ ਕੇ ਸਾਡੇ ਘਰ ਆ ਜਾਣ? ਨਹੀਂ, ਅਗਨੀਵੀਰ ਬੰਦ ਕੀਤੀ ਜਾਵੇ। ਸਾਡੇ ਆਕਾਸ਼ਦੀਪ ਨੂੰ ਪੂਰੇ ਮਾਨ ਸਨਮਾਨ ਨਾਲ ਫੌਜੀ ਦਾ ਦਰਜਾ ਦਿੱਤਾ ਜਾਵੇ ਪੱਕੇ ਤੌਰ 'ਤੇ। ਅਸੀਂ ਇਹ ਚਾਹੁੰਦੇ ਹਾਂ। ਸਿਵਾ ਸਾਡਾ ਸਦਾ ਹੀ ਦੁੱਖ ਦਾਰੂ ਮਾਵਾਂ ਦਾ, ਜਦੋਂ ਤੱਕ ਅਸੀਂ ਕਬਰਾਂ 'ਚ ਨਹੀਂ ਵੜਨਾ, ਉਹ ਸਾਨੂੰ ਕਦੇ ਭੁੱਲ ਨਹੀਂ ਸਕਦਾ। ਪਰ ਸਾਨੂੰ ਫਖਰ ਆ, ਸਾਡਾ ਪੁੱਤ ਕਿਹੜਾ ਟੀਕਾ ਲਾ ਕੇ ਮੁੱਕਿਆ, ਸਾਡਾ ਪੁੱਤ ਕਿਹੜਾ ਨਸ਼ਾ ਖਾ ਕੇ ਮੁੱਕਿਆ। ਨਹੀਂ, ਜੱਰਾ ਜੱਰਾ ਪੱਤਾ ਪੱਤਾ ਰੋ ਰਿਹਾ ਉਸ ਬੱਚੇ ਨੂੰ, ਬੱਚੇ ਬੱਚੇ ਦੇ ਅੱਖ 'ਚ ਹੰਝੂ ਆ। ਪੂਰਾ ਦੇਸ਼ ਪੂਰਾ ਦੇਸ਼ ਮਾਣ ਕਰ ਰਿਹਾ। ਹਾਂ, ਅਸੀਂ ਵੀ ਮਾਣ ਕਰ ਰਹੇ ਹਾਂ, ਪਰ ਪੁੱਤ ਔਖਾ ਬਹੁਤ ਹੈ ਜਰਨਾ ਮਾਵਾਂ ਨੂੰ ਏਡੇ ਏਡੇ ਪੁੱਤ। ਅਸੀਂ ਹੁਣ ਵੀ ਤਿਆਰ ਹਾਂ। ਆਹ ਸਾਰੇ ਮੇਰੇ ਪੁੱਤ ਬੈਠੇ, ਭਰਤੀ ਦੀ ਤਿਆਰੀ ਹੈ, ਇਹਨਾਂ ਦੇ ਫਾਰਮ ਭਰੇ ਆ, ਪਰ ਅਸੀਂ ਇਹ ਚਾਹੁੰਦੇ ਹਾਂ ਪੂਰੇ ਮਾਨ ਸਨਮਾਨ। ਨਹੀਂ ਅਗਨੀਵੀਰ ਚਾਹੀਦਾ ਸਾਨੂੰ, ਅਗਨੀਵੀਰ ਨਹੀਂ ਚਾਹੀਦਾ ਸਾਨੂੰ, ਪੱਕੇ ਤੌਰ 'ਤੇ ਫੌਜੀ ਲੈ ਜਾਓ, ਅਸੀਂ ਭੇਜਣ ਨੂੰ ਤਿਆਰ ਹਾਂ।
ਪੰਜਾਬ ਸਰਕਾਰ ਦਾ ਜਿਹੜਾ ਰੋਲ ਹੈ ਉਹਨੂੰ ਕਿਵੇਂ ਦੇਖਦੇ ਹੋ ਵੀ ਮੁੱਖ ਮੰਤਰੀ ਦਾ ਕੋਈ ਬਿਆਨ ਨਹੀਂ ਆਉਂਦਾ? ਉਹ ਤਾਂ ਪਹਿਲਾਂ ਗੱਲਾਂ ਕਰਦੇ ਸੀਗੇ ਕਿ ਅਸੀਂ ਬਰਾਬਰ ਦਰਜਾ ਦੇਵਾਂਗੇ ਜਿਹੜਾ ਫੌਜੀ ਹੈ ਜਿਹੜਾ।
ਬੜੇ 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 ਵਾਅਦੇ ਕਰਦੇ ਆ, ਬੜੇ ਬੜੇ ਵਾਅਦੇ ਕਰਦੇ ਵੀ ਹਾਂ ਤੁਸੀਂ ਸਾਨੂੰ ਦਿਓ, ਫਾਰਮ ਭਰੇ ਜਾਂਦੇ, ਦੱਸਿਆ ਜਾਂਦਾ ਜੀ, ਤੁਸੀਂ ਤੁਹਾਡੇ ਸਾਹਮਣੇ ਹੋ ਰਿਹਾ ਕਿ ਅਸੀਂ ਆਇਆ ਡੱਬੇ ਬੰਦ 'ਚ ਪੁੱਤ ਸਾਡਾ, ਆਹ ਫੂਕ ਕੇ ਹੱਡੀਆਂ ਦੀ ਮੁੱਠੀ ਲਿਆ ਕੇ ਅਸੀਂ ਘਰੇ ਬਹਿ ਗਏ ਹਾਂ। ਕੀ ਕਰੀਏ ਅਸੀਂ? ਕੀ ਕਰੀਏ ਸਰਕਾਰਾਂ ਨੂੰ ਅਸੀਂ? ਕੀ ਕਰੀਏ ਅਸੀਂ ਉਹਨਾਂ ਦੇ? ਆਪ ਕਹਿ ਦਿੰਦੇ ਸੀ ਅਹੁਦੇ ਅਹੁਦੇ ਦਿੱਤੇ, ਤੁਸੀਂ ਪੂਰੇ ਉਤਰੋ, ਕਹੋ ਤੁਸੀਂ ਆਓ, ਤੁਸੀਂ ਘਰੇ ਆ ਕੇ ਤੁਸੀਂ ਹਾਲ ਤਾਂ ਦੇਖੋ ਤਤੜੀ ਦਾ, ਹਾਲ ਤਾਂ ਦੇਖੋ ਤੁਸੀਂ ਘਰ ਪਰਿਵਾਰ ਦਾ, ਪੂਰਾ ਪਿੰਡ ਭੁੰਜੇ ਰੁੜਿਆ ਪਿਆ। ਆਹ ਬੱਚੇ ਜਿਨ੍ਹਾਂ ਨੇ ਦਿਨ ਪਰ ਰਾਤ ਨਾਲ ਰਹਿ ਕੇ ਆਕਾਸ਼ਦੀਪ ਦੇ ਭਰਤੀ ਕਰਵਾਇਆ, ਉਹਨੂੰ ਤਿਆਰੀ ਕਰਵਾਈ, ਇਹਨਾਂ ਨੂੰ ਪੁੱਛੋ ਤੁਸੀਂ, ਇੱਕ ਇੱਕ ਸਵਾਲ ਕਰਕੇ ਵੇਖੋ ਉਹਨਾਂ ਦੇ ਦਿਲਾਂ 'ਤੇ ਕੀ ਬੀਤ ਰਹੀ ਹੈ। ਸਾਡਾ ਖੰਡ ਦਾ ਖਿਡੌਣਾ ਸੀ ਆਕਾਸ਼ਦੀਪ, ਜਿਨ੍ਹਾਂ ਦੇ ਉੱਦਣ ਤੋਂ ਪਾਣੀ ਦੀ ਘੁੱਟ ਨਹੀਂ ਸਾਡੇ ਲੰਘ ਰਹੀ। ਤਿਆਰੀ ਇਹਨਾਂ ਦੀ, ਫਾਰਮ ਭਰੇ ਹੈ, ਬਿਲਕੁਲ ਤਿਆਰ ਆ ਬੱਚੇ, ਪਰ ਅੱਜ ਸਾਡਾ ਮਨ ਡਰ ਰਿਹਾ। ਅਸੀਂ ਅਗਨੀਵੀਰ ਹਟਾਉਂਗੇ, ਅਸੀਂ ਤਿਆਰ ਹਾਂ ਮਾਵਾਂ, ਆਪਦੇ ਪੁੱਤ ਦੇਣ ਨੂੰ ਦੇਸ਼ ਲਈ ਅਸੀਂ ਕੁਰਬਾਨ ਕਰਨ ਲਈ ਤਿਆਰ ਹਾਂ, ਪਰ ਆਹ ਅਗਨੀਵੀਰ ਨਹੀਂ ਸਾਨੂੰ ਚਾਹੀਦੀ।
ਮਤਲਬ ਬਣਦਾ ਸਨਮਾਨ ਵੀ ਮਿਲੇ।
ਸਨਮਾਨ ਵੀ ਮਿਲੇ, ਬਿਲਕੁਲ ਮਿਲੇ ਜੀ, ਪੱਕੇ ਤੌਰ 'ਤੇ ਫੌਜੀ ਭਰਤੀ ਕਰੋ। ਅਸੀਂ ਇਹ ਨਹੀਂ, ਸਾਡੀ ਬਸ ਇੱਕੋ ਹੀ ਅਰਦਾਸ ਬੇਨਤੀ ਆ, ਜੇ ਸਰਕਾਰਾਂ ਮੰਨਦੀਆਂ ਅਗਨੀਵੀਰ ਯੋਜਨਾ ਬੰਦ ਕੀਤੀ ਜਾਵੇ ਬਸ।
ਤੁਸੀਂ ਤਿਆਰੀ ਕਰ ਰਹੇ ਹੋ ਬਾਈ?
ਹਾਂਜੀ, ਤਿਆਰੀ ਕਰ ਰਹੇ ਹਾਂ।
ਹਾਂ, ਕੀ ਲੱਗਦਾ ਵੀ ਜੇਕਰ ਇਸ ਤਰੀਕੇ ਦਾ ਵਰਤਾਵ ਹੋਊਗਾ, ਮਤਲਬ ਅਗਨੀਵੀਰ ਕਹਿ ਕੇ ਭਰਤੀ ਕੀਤਾ ਜਾਊਗਾ ਤੇ ਉਸ ਤੋਂ ਬਾਅਦ ਆਹ ਕੁਝ ਵਾਪਰੂਗਾ, ਦਿਲ ਕਰਦਾ ਜਾਣ ਦਾ ਉੱਥੇ?
ਦਿਲ ਤਾਂ ਨਹੀਂ ਕਰਦਾ ਵੀਰੇ। ਦੇਖੋ, ਇੱਕ ਸਾਡਾ ਭਰਾ ਆਕਾਸ਼ਦੀਪ ਨਾਲ ਹੋਈ ਇਹ ਗੱਲ, ਇੱਕ ਇਹੀ ਘਟਨਾ ਪਿਛਲੇ ਸਾਲ ਹੋਈ ਸੀਗੀ, ਮਾਨਸੇ ਦਾ ਫੌਜੀ ਸੀ ਅੰਮ੍ਰਿਤਪਾਲ ਸਿੰਘ, ਉਹਦੇ ਨਾਲ ਵੀ ਇਹੀ ਹੋਇਆ। ਐਂਬੂਲੈਂਸ 'ਚ ਉਹਨੂੰ ਛੱਡ ਕੇ ਗਏ, ਪ੍ਰਾਈਵੇਟ ਐਂਬੂਲੈਂਸ ਸੀ ਜਿਹਦੇ 'ਚ ਛੱਡ ਕੇ ਗਏ, ਨਾਲ ਦੇ ਪਿੰਡ 'ਚੋਂ ਘਰ ਦੇ ਲਾਸ਼ ਲੈ ਕੇ ਆ ਰਹੇ, ਭੈਣਾਂ ਉਹਦੀਆਂ ਨੇ ਮੋਢਾ ਦਿੱਤਾ ਉਹਨੂੰ। ਦੇਖ ਲਓ, ਉਹ ਬੰਦੇ ਨਾਲ ਵੀ ਐਂ ਹੋਈ, ਠੀਕ ਆ। ਹੁਣ ਸਾਡੇ ਖੁਦ ਦੇ ਭਰਾ ਨਾਲ ਹੋਈ, ਸਾਡੇ 'ਤੇ ਖੁਦ 'ਤੇ ਬੀਤ ਰਹੀ ਆ। ਅਸੀਂ ਵੀ ਹੁਣ ਹੁਣ ਸਾਡਾ ਕਿਵੇਂ ਮਨ ਕਰੂਗਾ ਵੀ ਅਸੀਂ ਅਗਨੀਵੀਰ 'ਚ ਜਾਈਏ? ਅਸੀਂ ਫਾਰਮ ਭਰੇ ਹੋਏ ਆ, ਰੇਸ ਦੀ ਸਾਰੀ ਤਿਆਰੀ ਆ ਸਾਡੀ, ਸਾਨੂੰ ਕੋਈ ਚੱਕਰ ਨਹੀਂ, ਅਸੀਂ ਕਹਿੰਦੇ ਜਾਵਾਂਗੇ, ਅਸੀਂ ਜੀ ਸਦਕੇ ਜਾਵਾਂਗੇ। ਪਰ ਹਾਂ ਵੀ ਜੇ ਅਗਨੀਵੀਰ ਨੂੰ ਕੋਈ ਸਨਮਾਨ ਸਨਮਾਨ ਹੀ ਨਹੀਂ ਦਿੰਦੇ, ਨਾ ਉਹ ਮੁੰਡੇ ਨੂੰ ਗਾਰਡ ਆਫ ਓਨਰ the award ਦਿੱਤਾ ਸੀ, ਨਾ ਇਹਨੂੰ ਦਿੱਤਾ ਏ। ਇੱਥੋਂ ਤੱਕ ਕਿ ਕੁੱਤਿਆਂ ਨੂੰ ਅਵਾਰਡ ਦਿੱਤੇ ਜਾਂਦੇ ਗਾਰਡ ਆਫ ਓਨਰ ਦੇ, ਜਿੰਨਾ ਜਿਹੜੇ ਸਿਰਫ ਬੰਬ ਲੱਭ ਕੇ ਤੇ ਸ਼ਹੀਦ ਹੋ ਜਾਂਦੇ ਆ।
ਹਾਂਜੀ,
ਕੁੱਤਿਆਂ ਨੂੰ ਅਵਾਰਡ ਦੇ ਦਿੰਦੇ,
ਮਤਲਬ ਬੰਦਿਆਂ ਦਾ ਕੋਈ ਮੁੱਲ ਨਹੀਂ।
ਇਨਸਾਨ
ਬੰਦਿਆਂ ਨੂੰ ਪੁੱਛ ਹੀ ਨਹੀਂ ਰਹੇ, ਅਗਨੀਵੀਰ ਦੀ ਕੋਈ ਇੱਜ਼ਤ ਨਹੀਂ ਕਰ ਰਹੇ।
ਇੱਜ਼ਤ ਨਹੀਂ ਕਰ ਰਹੀ, ਕਿਉਂ ਨਹੀਂ ਕਰ ਰਹੀ?
ਚਾਰ ਸਾਲ ਬਾਅਦ ਇਹਨਾਂ ਨੇ ਤਾਂ ਰਿਟਾਇਰ ਕਰਕੇ ਘਰੇ ਭੇਜ ਦੇਣਾ। ਰਿਟਾਇਰ ਵੀ ਕਾਹਦੇ ਕਰਨੇ, ਚਾਰ ਸਾਲ ਤੋਂ ਪਹਿਲਾਂ ਹੀ ਪੂਰੇ ਹੋਈ ਜਾਂਦੇ ਆ। ਕਿੰਨੇ ਅਗਨੀਵੀਰ ਸ਼ਹੀਦ ਹੋ ਰਹੇ, ਸਾਰੇ ਤਾਂ ਸਾਰੇ ਬਾਰਡਰਾਂ 'ਤੇ ਖੜ੍ਹੇ ਆ।
ਇਹ ਕੋਚ ਹੈ ਆਕਾਸ਼ਦੀਪ ਦਾ ਕੋਚ ਹੈ।
ਜੀ, ਤੁਸੀਂ ਤਿਆਰੀ ਕਰਵਾਈ ਸੀ ਬਾਈ?
ਹਾਂਜੀ, ਮੇਰਾ ਛੋਟਾ ਭਰਾ ਵੀ ਸੀ, ਤਿਆਰੀ ਵੀ ਮੈਂ ਹੀ ਕਰਵਾਈ ਸੀ ਉਹਨੂੰ ਜੀ।
ਕੀ ਮਤਲਬ ਉਹਦੇ ਜਦੋਂ ਅ, ਤਿਆਰੀ ਕਰ ਰਿਹਾ ਸੀਗਾ, ਕੀ ਮਨ 'ਚ ਜਜ਼ਬਾ ਜਾਂ ਗੱਲਬਾਤ ਤੁਹਾਡੇ ਨਾਲ ਕਰਦਾ ਹੋਊਗਾ ਉਦੋਂ, ਕੀ ਸੀਗਾ ਉਹਦੇ ਮਨ ਦੇ ਵਿੱਚ ਉਦੋਂ?
ਜਜ਼ਬਾ ਉਹਦਾ ਇੱਕ ਹੀ ਸੀਗਾ ਵੀ ਮੈਂ ਦੇਸ਼ ਦੀ ਸੇਵਾ ਕਰਾਂ ਜੀ, ਪਰ ਜਿਹੜੀ ਉਹਨੇ ਦੇਸ਼ ਦੀ ਸੇਵਾ ਕੀਤੀ ਉਹਦਾ ਅੱਜ ਮੁੱਲ ਨਹੀਂ ਮਿਲ ਰਿਹਾ ਉਹਨੂੰ ਜੀ।
ਨਹੀਂ ਮਿਲ ਰਿਹਾ
ਉਹ ਇੱਕ ਹਿਸਾਬ ਨਾਲ ਸੜਕਾਂ 'ਤੇ ਰੁਲ ਹੀ ਰਿਹਾ ਅਜੇ ਵੀ। ਉਹਦੀ ਕੀ ਹੱਡੀਆਂ ਦੀ ਮੁੱਠ ਸਾਡੇ ਕੋਲ ਪਈ ਹੈ, ਅਸੀਂ ਉਹਨਾਂ 'ਚ ਕੀ ਉਹਨੂੰ ਜਲ ਪ੍ਰਵਾਨ ਨਹੀਂ ਕਰਾਂਗੇ ਜਿੰਨਾ ਚਿਰ ਕਿ ਉਹਦਾ ਕੋਈ ਜਸਟਿਸ ਨਹੀਂ ਮਿਲਦਾ ਸਾਨੂੰ।
ਸਾਨੂੰ ਹੱਕ ਸਾਡੇ ਬੱਚੇ ਦਾ ਚਾਹੀਦਾ ਜੀ।
ਸਾਡਾ ਹੱਕ ਚਾਹੀਦਾ ਜੀ।
ਹਾਂ ਬਿਲਕੁਲ ਜੀ।
ਉਹਨੇ ਉਦੋਂ ਇਹ ਖਦਸ਼ਾ ਜਤਾਇਆ ਸੀਗਾ ਕਿ ਜੇ ਮੈਂ ਅਗਨੀਵੀਰ ਹੋ ਕੇ ਜਾਨਾ ਭਰਤੀ ਵੀ ਬਾਅਦ ਦੇ ਵਿੱਚ ਆਹ ਨਾ ਹੋਵੇ ਤੁਹਾਡੇ ਨਾਲ, ਕਦੇ ਪਹਿਲਾਂ ਇੱਦਾਂ ਦੀਆਂ ਗੱਲਾਂ ਹੋਈਆਂ?
ਨਹੀਂ, ਇਹ ਕੋਈ ਗੱਲ ਨਹੀਂ ਹੋਈ, ਜਜ਼ਬਾ ਪੂਰਾ ਸੀਗਾ ਜੀ ਮੁੰਡੇ ਦੇ 'ਚ।
ਹੁਣ ਕਿੰਨੇ ਕੁ ਨੌਜਵਾਨ ਤੁਸੀਂ ਤਿਆਰੀ ਕਰਾ ਰਹੇ ਹੋ ਬਈ ਇੱਦਾਂ ਹੋਰ?
ਮੇਰੇ ਕੋਲ ਹੁਣ ਵੀ ਪੱਚੀ ਤੀਹ ਮੁੰਡੇ ਹੈਗੇ ਆ, ਕੁਛ ਕੁੜੀਆਂ ਵੀ ਹੈਗੀਆਂ ਜੋ ਚਾਹਵਾਨ ਆ ਦੇਸ਼ ਦੇ ਲਈ ਰੱਖਿਆ ਕਰਨ ਦੇ ਲਈ ਵੀ ਜਾਣਾ ਚਾਹੁੰਦੇ, ਭਰਤੀ ਹੋਣਾ ਚਾਹੁੰਦੇ ਆ, ਪਰ ਮੇਰਾ ਹੁਣ ਦਿਲ ਨਹੀਂ ਕਰਦਾ ਵੀ ਮੈਂ ਕਿਸੇ ਨੂੰ ਤਿਆਰੀ ਕਰਾਵਾਂ ਇਸ ਚੀਜ਼।
ਮਤਲਬ।